ਕੱਲ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਸੂਬਾ ਮੀਤ ਪ੍ਰਧਾਨ ਸ਼੍ਰੀ ਅਰਵਿੰਦ ਖੰਨਾ ਨੇ ਕਿਹਾ ਕਿ ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਤਿਉਹਾਰਾਂ ਤੋਂ ਪਹਿਲਾਂ ਦੇਸ਼ ਦੇ ਵਪਾਰੀਆਂ ਅਤੇ ਆਮ ਲੋਕਾਂ ਨੂੰ ਵੱਡਾ ਤੋਹਫਾ ਦਿੰਦਿਆਂ ਜੀ ਐਸ ਟੀ ਪ੍ਰਣਾਲੀ ਨੂੰ ਆਸਾਨ ਬਣਾਉਣ ਲਈ ਸਿਰਫ ਦੋ ਸਲੈਬ ਰੱਖਣ ਦਾ ਇਤਿਹਾਸਕ ਫੈਸਲਾ ਲਿਆ। ਉਹਨਾਂ ਕਿਹਾ ਕਿ ਇਹ ਕਦਮ ਵਪਾਰੀਆਂ ਲਈ ਜਿੱਥੇ ਕਾਰੋਬਾਰ ਕਰਨਾ ਆਸਾਨ ਬਣਾਏਗਾ, ਉੱਥੇ ਹੀ ਖਪਤਕਾਰਾਂ ਲਈ ਸਮਾਨ ਸਸਤਾ ਹੋਵੇਗਾ ਤੇ ਬਾਜ਼ਾਰਾਂ ਵਿੱਚ ਰੌਣਕਾਂ ਵਧੇਗੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਸ ਲੱਖ ਰੁਪਏ ਸਿਹਤ ਬੀਮਾ ਬਾਰੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਵੱਲੋਂ ਪੰਜ ਲੱਖ ਆਯੁਸ਼ਮਾਨ ਵਿੱਚ ਸਰਕਾਰ ਦਾ ਬਣਦਾ ਹਿੱਸਾ ਤਾਂ ਦੇ ਨਹੀਂ ਸਕੀ, ਇਸ ਲਈ ਇਹ ਸਿਰਫ ਤਰਨ ਤਾਰਨ ਦੀ ਉਪ ਚੋਣ ਲਈ ਪੈਂਤੜਾ ਖੇਡਿਆ ਜਾ ਰਿਹਾ ਹੈ। ਹੋਰ ਕੀ ਕੁਝ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣੋ ਜੀ।
ਮੇਨ ਮੁੱਦਾ ਸਾਡਾ ਸੀਗਾ ਜੀ ਐਸ ਟੀ ਦਾ, ਜੋ ਜੀ ਐਸ ਟੀ ਦਾ ਲਾਭ ਵਪਾਰੀਆਂ ਨੂੰ ਔਰ ਆਮ ਜਨਤਾ ਨੂੰ ਮਿਲਿਆ। ਇਹ ਜੋ ਰੈਸ਼ਨਲਾਈਜ਼ ਕੀਤਾ ਹੈ ਜੀ ਐਸ ਟੀ ਦੋ ਦਿਨ ਪਹਿਲਾਂ ਪ੍ਰਧਾਨ ਮੰਤਰੀ ਤੇ ਭਾਰਤ ਸਰਕਾਰ ਨੇ, ਉਹਦਾ ਲਾਭ ਬਾਰੇ ਆਪਾਂ ਬਸ ਅੱਜ ਅ, ਦੱਸਣਾ ਚਾਹੁੰਦੇ ਸੀ ਕਿ ਕਿੰਨਾ ਕਿੰਨਾ ਫਰਕ ਪਿਆ, ਕਿੰਨਾ ਰੈਸ਼ਨਲਾਈਜ਼ ਹੋਇਆ ਹੈ। ਜਿੱਥੇ ਵੱਖਰੇ ਵੱਖਰੇ ਸਲੈਬ ਸੀਗੇ, ਉਹ ਹੁਣ ਤਿੰਨ ਸਲੈਬਾਂ 'ਚ ਵੰਡ ਦਿੱਤੇ ਹੈ। ਮੈਕਸਿਮਮ ਸਲੈਬ ਅਠਾਰਾਂ ਪਰਸੈਂਟ ਦਾ ਹੈ ਤੇ ਦੂਜੀ ਜੋ ਐਸੈਂਸ਼ੀਅਲਸ ਹਾਂ, ਚਾਹੇ ਦਵਾਈ ਹੋ ਜਾਂ ਬੀਮਾ ਯੋਜਨਾ ਹੋ, ਐਸੇ ਪਰਚੇਸ ਤੇ ਲਗਭਗ ਜ਼ੀਰੋ ਜੀ ਐਸ ਟੀ ਲਾਗੂ ਕੀਤੀ ਗਈ ਹੈ। ਔਰ ਜੋ ਐਸੈਂਸ਼ੀਅਲਸ ਹੈ, ਜੋ ਘਰ ਦਾ ਸਮਾਨ ਹੈ, ਉਹਦੇ ਉੱਤੇ ਵੀ ਮੈਕਸਿਮਮ ਜੀ ਐਸ ਟੀ ਪੰਜ ਪਰਸੈਂਟ ਤੇ ਕਰਕੇ ਲੈ ਕੇ ਆਏ ਹਾਂ। ਤੇ ਇਹਦੇ ਕਰਕੇ ਬਹੁਤ ਅ, ਜਿਵੇਂ ਪ੍ਰਮੋਦ ਜੀ ਵੀ ਮੇਰੇ ਸਾਥੀ, ਉਸ ਤੋਂ ਪਹਿਲਾਂ ਕਥੂਰੀਆ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ, ਇਹਨਾਂ ਨੇ ਗੱਲ ਦੱਸੀ ਹੈ ਕਿ ਬਹੁਤ ਵੱਡੇ ਪੱਧਰ ਤੇ ਵਪਾਰੀ ਨੂੰ ਤੇ ਖਰੀਦਦਾਰ ਨੂੰ ਇਹਦਾ ਲਾਭ ਮਿਲਿਆ।
ਅੱਛਾ ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀ ਹੈਗੀ ਦਸ ਲੱਖ ਦੀ ਬੀਮਾ ਯੋਜਨਾ ਵੀ ਜਿਹੜੀ ਹੈਗੀ ਆ ਮੁੱਖ ਮੰਤਰੀ ਸਾਹਿਬ ਤੋਂ ਵੱਲੋਂ ਸ਼ੁਰੂ ਕੀਤੀ ਗਈ ਆ, ਕੀ ਕਹੋਗੇ ਉਹਦੇ ਬਾਰੇ?
ਉਹ ਬੀਮਾ ਯੋਜਨਾ ਜੋ ਇਹਨਾਂ ਨੇ ਸ਼ੁਰੂ ਕੀਤੀ ਹੈ, ਕਦੀ ਸਿਰੇ ਨਹੀਂ ਚੜ੍ਹਨੀ, ਕਿਉਂਕਿ ਇਹ ਡਰਾਮਾ ਹੈ। ਇਹਨਾਂ ਨੇ ਪਹਿਲੇ ਸਰਵੇ ਕਰਾਣੇ ਹੈ, ਸਰਵੇ ਕਰਾਣੇ ਕਰਾਣੇ ਛੇ ਮਹੀਨੇ ਹੋ ਜਾਣੇ ਹੈ। ਇਹ ਤਾਂ ਉਹੀ ਯੋਜਨਾ ਹੈ ਜੋ ਇਹਨਾਂ ਨੇ ਔਰਤਾਂ ਨੂੰ ਪੰਜ ਸਾਲ ਪਹਿਲਾਂ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦੇਣ ਦਾ। ਇਹ ਵੈਸੀ ਯੋਜਨਾ ਹੈ, ਇਹਨੇ ਕਦੀ ਸਿਰੇ ਨਹੀਂ ਚੜ੍ਹਨੀ। ਦੂਜੀ ਗੱਲ, ਜੇ ਇਹ ਧੱਕੇ ਨਾਲ ਚੜ੍ਹਾਉਣ ਦੀ ਕੋਸ਼ਿਸ਼ ਵੀ ਕਰਦੇ ਆ, ਇਹਦੇ ਵਿੱਚ ਦੋ ਕਮੀਆਂ ਹੋਣੀਆਂ। ਇੱਕ ਤੇ ਕੋਈ ਵੀ ਹਸਪਤਾਲ ਪੰਜਾਬ ਸਰਕਾਰ ਦੀ ਜੋ ਦਸ ਲੱਖ ਦੀ ਬੀਮਾ ਯੋਜਨਾ, ਇਹਨੂੰ ਸਵੀਕਾਰ ਨਹੀਂ ਕਰੇਗੀ, ਕਿਉਂਕਿ ਉਸ ਹਸਪਤਾਲ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਖਾਲੀ ਹੈ ਤੇ ਜੇ ਉਹ ਕ੍ਰੈਡਿਟ ਦੇ ਵੀ ਦਿੰਦੀ ਹੈ, ਪੰਜਾਬ ਸਰਕਾਰ ਨੇ ਕਦੀ ਉਹ ਕ੍ਰੈਡਿਟ ਪੂਰਾ ਨਹੀਂ ਕਰਨਾ ਤੇ ਇਸ ਕਰਕੇ ਇਹ ਕਦੀ ਗੱਲ ਸਿਰੇ ਨਹੀਂ ਚੜ੍ਹਨੀ।
ਜੋ ਪ੍ਰਧਾਨ ਮੰਤਰੀ ਦੀ ਯੋਜਨਾ ਹੈ ਪੰਜ ਲੱਖ ਵਾਲੀ, ਉਹਦਾ ਵੀ ਜੋ ਹਿੱਸਾ ਜੋ ਸੂਬੇ ਸਰਕਾਰ ਨੂੰ ਪਾਣਾ ਪੈ ਰਿਹਾ, ਉਹ ਵੀ ਨਹੀਂ ਪਾਉਂਦੀ। ਤੇ ਇਸ ਕਰਕੇ ਇਹ ਕਦੀ ਕਾਮਯਾਬ ਨਹੀਂ ਹੋ ਸਕਦੀ। ਤੇ ਮੈਨੂੰ ਨਹੀਂ ਲੱਗਦਾ ਕਿ ਇਨ- ਇਸ ਇਸ ਗੱਲ ਨੂੰ ਹਾਈਲਾਈਟ ਕਰਨ ਦੀ ਵੀ ਲੋੜ ਹੈ, ਕਿਉਂਕਿ ਇਹ ਸਿਰਫ ਤੇ ਸਿਰਫ ਇੱਕ ਡਰਾਮਾ ਤੇ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇੱਕ ਯੋਜਨਾ ਕੱਢੀ ਗਈ।
ਹੜ੍ਹਾਂ ਹੜ੍ਹ ਆਏ ਜੀ, ਉਸ ਤੋਂ ਬਾਅਦ ਹੁਣ ਰੇਤੇ ਦੀ ਮੁਸ਼ਕਲ ਹੋਈ ਪਈ ਆ ਕਿਸਾਨਾਂ ਨੂੰ ਵੀ ਹੋਰ ਨੂੰ। ਕੀ ਲੱਗਦਾ ਵੀ ਉੱਥੇ ਸਰਕਾਰ ਕੋਈ ਮਦਦ ਕਰ ਰਹੀ ਹੈ ਜੀ ਕਿਸਾਨਾਂ ਦੀ?
ਦੇਖੋ, ਇਹ ਤੇ ਇੰਡੀਵਿਜੂਅਲ ਤੌਰ ਤੇ ਇਹ ਪੰਜਾਬ ਦੀ ਖੂਬੀਅਤ ਹੈ ਕਿ ਜਦ ਵੀ ਪੰਜਾਬ ਦੇ ਉੱਤੇ ਕੋਈ ਨੁਕਸਾਨ ਹੁੰਦਾ ਤੇ ਸਾਰੇ ਪੰਜਾਬੀ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਦੇ ਆ, ਪਾਰਟੀ ਪੱਧਰ ਤੋਂ ਉੱਠ ਕੇ ਇੱਕ ਦੂਜੇ ਦੀ ਮਦਦ ਕਰਦੇ ਹੋ। ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਕਈ ਸਾਰੇ ਲੀਡਰ ਪਿੰਡ ਪਿੰਡ ਵਿੱਚ ਜਾ ਕੇ ਅ, ਲੋਕਾਂ ਦੀ ਮੌਕੇ ਤੇ ਮਦਦ ਕਰਨੇ। ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਪੱਧ ਆਪਣੇ ਸਾਰੇ ਸੂਬਿਆਂ ਤੋਂ, ਜੋ ਜਿੱਥੇ ਸਾਡੀ ਸਰਕਾਰ ਹੈ, ਉਸ ਤੋਂ ਮਦਦ ਲਿੱਤੀ ਹੈ। ਇੱਕ ਦੇ ਸਾਡੇ ਸ- ਜਿੱਥੇ ਸੂਬੇ ਹੈ, ਉਹਨਾਂ ਨੇ ਪ੍ਰਧਾਨ ਇਹ ਜੋ ਆਪਣੀ ਫੰਡ ਹੈ ਸਰਕਾਰ ਦਾ, ਪੰਜਾਬ ਸਰਕਾਰ ਦੇ ਉਸ ਫੰਡ 'ਚ ਵੀ ਪੈਸਾ ਪਾਇਆ ਔਰ ਸਹੂਲਤਾਂ ਵੀ ਦਿੱਤੀ ਹੈ। ਰਾਸ਼ਨ ਵੀ ਆਇਆ ਔਰ ਯੂਟੈਂਸਿਲਸ ਵੀ ਆਏ, ਜੋ ਕਿਚਨ ਦਾ ਖਾਣ ਪੀਣ ਦਾ ਜੋ ਸਮਾਨ ਲੋਕਾਂ ਨੂੰ ਚਾਹੀਦਾ ਹੈ, ਜਿਹਦੇ ਰਾਹੀਂ ਉਹ ਆਪਣੀ ਰੋਟੀਆਂ ਪਕਾ ਸਕਣ, ਆਪਣੇ ਚੂਲ੍ਹੇ ਜਲਾ ਸਕਣ, ਉਹਦੇ ਵਾਸਤੇ ਵੀ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਵੱਡੇ ਪੱਧਰ ਤੇ ਅ, ਜਿਹੜਾ ਸਮਾਨ ਭੇਜਿਆ ਔਰ ਉਹ ਆਪਣੇ ਬਲਾਕ ਪ੍ਰਧਾਨਾਂ ਦੇ ਰਾਹੀਂ ਆਪਾਂ ਬਾਂਟ ਰਹੇ ਹਾਂ ਸਮਾਨ।
ਕੀ ਲੱਗਦਾ ਸਰ, ਹੋਰ ਵੀ ਜੇਕਰ ਲੋੜ ਪੈਂਦੀ ਆ ਫੰਡ ਦੀ ਪੰਜਾਬ ਨੂੰ ਕਿਸਾਨਾਂ ਦੇ ਲਈ ਤਾਂ ਸੈਂਟਰ ਵੱਲੋਂ?
ਦੇਖੋ, ਸੋਲਾਂ ਸੋਲਾਂ ਸੌ ਕਰੋੜ ਕੇਂਦਰ ਸਰਕਾਰ ਨੇ ਮੌਕੇ ਤੇ ਐਲਾਨ ਕੀਤਾ ਪ੍ਰਧਾਨ ਮੰਤਰੀ ਸਾਹਿਬ ਨੇ, ਔਰ ਪ੍ਰਧਾਨ ਮੰਤਰੀ ਸਾਹਿਬ ਨੇ ਅ, ਉੱਥੇ ਸਾਰੇ ਦੇ ਸਾਹਮਣੇ ਇਹ ਗੱਲ ਰੱਖੀ ਕਿ ਤੁਹਾਨੂੰ ਜੇ ਹੋਰ ਚਾਹੀਦਾ ਤੇ ਮੈਂ ਹੋਰ ਵੀ ਦੇਣ ਲਈ ਤਿਆਰ ਹਾਂ। ਪਰ ਇੱਕ ਗੱਲ ਹੋਰ ਉਹਨਾਂ ਨੇ ਕਹੀ ਕਿ ਤੁਹਾਡੇ ਕੋਲ ਇੱਕ ਡਿਜ਼ਾਸਟਰ ਫੰਡ ਬਾਰਾਂ ਹਜ਼ਾਰ ਕਰੋੜ ਦਾ ਪੰਜਾਬ ਸਰਕਾਰ ਕੋਲ ਪਿਆ ਹੈ। ਉਹ ਵੀ ਬਾਰਾਂ ਹਜ਼ਾਰ ਕਰੋੜ ਕੇਂਦਰ ਸਰਕਾਰ ਦਾ ਦਿੱਤਾ ਹੈ, ਤੇ ਉਹ ਵੀ ਤੁਸੀਂ ਵਰਤ ਸਕਦੇ ਹੋ ਇਸ ਕੰਮ ਵਾਸਤੇ। ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੇਰੇ ਕੋਲ ਹੈ ਨਹੀਂ ਇਹ ਫੰਡ, ਚੀਫ ਸੈਕਟਰੀ ਸਾਹਿਬ ਕਹਿੰਦੇ ਹੈਗਾ ਪਰ ਜਰਾ ਮੁਸ਼ਕਿਲ ਹੈ ਉਹਨੂੰ ਇਸਤੇਮਾਲ ਕਰਨ ਦੇ। ਤੇ ਉਹਦਾ ਜੇ ਇੱਕ ਸਰਕਾਰੀ ਇੱਕ ਹੁੰਦਾ ਹੈ ਯੂਟਿਲਿਟੀ ਸਰਟੀਫਿਕੇਟ, ਜੇ ਨਹੀਂ ਹੈ ਤੇ ਮੁੱਖ ਮੰਤਰੀ ਸਾਹਿਬ ਸਾਨੂੰ ਦੱਸਣ ਕਿੱਥੇ ਗਿਆ, ਕਿੱਥੇ ਵਰਤਿਆ ਗਿਆ, ਕਿਉਂਕਿ ਇਹ ਡਿਜ਼ਾਸਟਰ ਵਾਸਤੇ ਹੀ ਹੈ। ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਬਾਰਾਂ ਹਜ਼ਾਰ ਕਰੋੜ ਉੱਥੇ ਪਿਆ ਹੈ। ਪਰ ਉਸ ਤੋਂ ਇਲਾਵਾ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜੇ ਤੁਹਾਨੂੰ ਹੋਰ ਚਾਹੀਦਾ, ਆ ਜਾਓ, ਮੇਰੇ ਕੋਲ ਆ ਜਾਓ, ਮੇਰੇ ਨਾਲ ਬਹਿ ਜਾਓ, ਮੇਰੇ ਨਾਲ ਮੀਟਿੰਗ ਕਰ ਲਓ, ਆਪਣੀ ਪ੍ਰਸ਼ਾਸਨ, ਪੰਜਾਬ ਸਰਕਾਰ ਵੀ ਆ ਜਾਏ ਤੇ ਕੇਂਦਰ ਸਰਕਾਰ ਵੀ, ਬੈਠ ਕੇ ਜੋ ਵੀ ਸਹਿਯੋਗ ਚਾਹੀਦਾ ਹੈ, ਉਸ ਕੇਂਦਰ ਸਰਕਾਰ ਦੇਗੀ। ਔਰ ਤੁਸੀਂ ਦੇਖਿਆ ਹੀ ਹੋਣਾ ਕਿ ਕੱਲ ਸਾਡੇ ਮਾਨਯੋਗ ਗਵਰਨਰ ਸਾਹਿਬ ਕੱਲ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਆ ਔਰ ਮੁੱਦਾ
ਇਹ ਰੇਟ ਘਟਾ ਕੇ ਉਹਦੇ ਬਾਈ ਤਰੀਕ ਤੋਂ ਪਹਿਲੇ ਨਵਰਾਤਰੇ ਵਾਲੇ ਦਿਨ ਜਿਹੜੇ ਉਹ ਸੁਧਾਰ ਸ਼ੁਰੂ ਹੋਏ ਨੇ, ਰੇਟ ਘਟੇ ਨੇ, ਉਹਨਾਂ ਨਾਲ ਲੋਕਾਂ ਨੂੰ ਬਹੁਤ ਬੜੀ ਰਿਲੀਫ ਮਿਲੀ ਹੈ। ਤਕਰੀਬਨ ਤਕਰੀਬਨ ਦੋ ਲੱਖ ਕਰੋੜ ਰੁਪਏ ਦਾ ਲੋਕਾਂ ਨੂੰ ਇਸ ਦਾ ਰਿਲੀਫ ਦਾ ਫਾਇਦਾ ਮਿਲੇਗਾ। ਤੁਸੀਂ ਸੰਬੋਧਨ ਕਰਨ ਲਈ ਜੋ ਡਿਟੇਲ ਹੈ, ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਵੱਲੋਂ ਸ਼੍ਰੀਮਾਨ
ਮੈਂ ਨਾ ਦੋ ਚਾਰ ਦਿਨ ਤੋਂ ਕਾਫੀ ਦੁਕਾਨਾਂ ਦੇ ਵਿੱਚ ਆਪਾਂ ਗਏ ਹਾਂ। ਇਕੱਲੇ ਮੈਂ ਹੀ ਨਹੀਂ, ਪਰ ਬੀਜੇਪੀ ਦੇ ਕਾਫੀ ਕਾਰਜਕਰਤਾ ਨੇ ਦੁਕਾਨਾਂ ਦਾ ਦੌਰਾ ਕੀਤਾ, ਦੁਕਾਨਦਾਰਾਂ ਨਾਲ ਗੱਲ ਕੀਤੀ ਔਰ ਹਰੇਕ ਦੁਕਾਨਦਾਰ ਇਸ ਐਲਾਨ ਤੋਂ ਬਹੁਤ ਖੁਸ਼ ਹੈ, ਕਿਉਂਕਿ ਇਹਦੇ ਨਾਲ ਉਹਨਾਂ ਦਾ ਵਪਾਰ ਵੱਧ ਰਿਹਾ। ਜੋ ਸਭ ਤੋਂ ਵੱਡੀ ਗੱਲ ਹੈ ਕਿ ਜੋ ਅਠਾਈ ਪਰਸੈਂਟ ਦਾ ਸਲੈਬ ਸੀ, ਉਹ ਖਤਮ ਹੀ ਹੋ ਗਿਆ ਔਰ ਵਾਈਟ ਗੁੱਡਸ ਪਿੱਛੇ ਰੈਫਰੀਜਰੇਟਰਸ ਔਰ ਏਅਰ ਕੰਡੀਸ਼ਨਰਸ ਕਰਕੇ ਵੀ ਜੋ ਵਪਾਰੀ ਨੂੰ ਵੀ ਉਹਦਾ ਜੋ ਰਿਬੇਟ ਮਿਲ ਰਿਹਾ, ਇੱਕ ਬਹੁਤ ਵੱਡੀ ਗੱਲ। ਤੇ ਅੱਜ ਤੁਹਾਡੇ ਨਾਲ ਇਸੀ ਗੱਲ ਤੇ ਆਪਾਂ ਗੱਲ ਕਰਨੀ ਸੀ ਕਿ ਜੋ ਸਲੈਬਸ ਨਾਲ ਜੋ ਚੇਂਜ ਆਈ ਹੈ ਔਰ ਖਾਸ ਕਰਕੇ ਜਿੱਥੇ ਜ਼ੀਰੋ ਜੀਐਸਟੀ ਲੱਗਿਆ ਮੈਡੀਕਲਸ ਦੇ ਇੰਸ਼ੋਰੈਂਸ ਦੇ ਉੱਤੇ, ਮੈਡੀਕਲ ਇੰਸ਼ੋਰੈਂਸ ਦੇ ਉੱਤੇ, ਉਹਦਾ ਵੀ ਆਮ ਵਪਾਰੀ ਨੂੰ, ਆਮ ਇਨਸਾਨ ਨੂੰ ਦੇਸ਼ ਦੇ, ਉਹਨੂੰ ਵੀ ਬਹੁਤ ਫਾਇਦਾ ਮਿਲਿਆ। ਜੋ ਤੁਹਾਡੇ ਆਪਣੇ ਜਿੱਥੇ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਤੇ ਲੈ ਕੇ ਆਏ ਹਾਂ, ਤੇ ਇਹਦੇ ਕਰਕੇ ਜੋ ਸੇਵਿੰਗ ਵੀ ਹੋਗੀ ਲੋਕਾਂ ਨੂੰ ਔਰ ਦੇਸ਼ ਨੂੰ, ਉਹ ਤੁਸੀਂ ਸਾਰੇ ਇਹਦੇ ਬਾਰੇ ਜਾਣਦੇ ਹੋ। ਪਰ ਅੱਜ ਮੁੱਖ ਮੁੱਦਾ ਇਹ ਸੀ ਕਿ ਆਪਾਂ ਮਲੇਰਕੋਟਲੇ ਦੇ ਵਿੱਚ ਇਸ ਕਰਕੇ ਪ੍ਰੈਸ ਕਾਨਫਰੰਸ ਰੱਖੀ ਹੈ ਭਾਰਤੀ ਜਨਤਾ ਪਾਰਟੀ ਨੇ, ਕੁਥਰੂਤੀਆ ਸਾਹਿਬ ਦੀ ਪ੍ਰਧਾਨਗੀ ਹੇਠ ਆਪਾਂ ਰੱਖੀ ਹੈ। ਇਹਦਾ ਮਕਸਦ ਇਹ ਹੈ ਕਿ ਆਪਾਂ ਤੁਹਾਡੇ ਰਾਹੀਂ ਲੋਕਾਂ ਨੂੰ ਜਾਗਰੂਕ ਕਰਾਉਣਾ ਚਾਹੁੰਦੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਇਹ ਬੈਨੀਫਿਟ ਮਿਲ ਸਕਦਾ। ਤੇ ਮੈਂ ਇਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਕਿਉਂਕਿ ਅੰਕੜੇ ਤੁਹਾਡੇ ਕੋਲ ਹੀ ਹੈ ਸਾਰੇ ਕਿ ਕਿੱਥੇ ਕਿੱਥੇ ਪੰਜ ਪਰਸੈਂਟ ਹੈ, ਕਿੱਥੇ ਬਾਰਾਂ ਪਰਸੈਂਟ ਰਹਿ ਗਿਆ, ਕਿੱਥੇ ਅਠਾਰਾਂ ਪਰਸੈਂਟ ਰਹਿ ਗਿਆ। ਸਿਰਫ ਤਿੰਨ ਸਲੈਬ ਰਹਿ ਗਏ ਨਾ,
ਹਾਂਜੀ ਹਾਂਜੀ ਪੰਜ ਬਾਰਾਂ ਦੇ ਅਠਾਰਾਂ।
ਤਿੰਨ ਸਲੈਬ ਰਹਿ ਗਏ, ਹਾਂ, ਪੰਜ, ਬਾਰਾਂ ਤੇ ਅਠਾਰਾਂ। ਤੇ ਇਹਨੂੰ ਪਲੀਜ਼ ਮੇਰੀ ਰਿਕੁਐਸਟ ਹੈ ਕਿ ਤੁਸੀਂ ਹਾਈਲਾਈਟ ਕਰੋ। ਜੇ ਹੁਣ ਤੁਸੀਂ ਕੋਈ ਸਵਾਲ ਪੁੱਛਣਾ।
ਪੰਜਾਬ ਸਰਕਾਰ ਨਹੀਂ ਭਰ ਰਹੀ, ਉਹ ਪੂਰਾ ਤੇ ਪੂਰਾ ਕੇਂਦਰ ਸਰਕਾਰ ਭਰ ਰਹੀ ਹੈ। ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਦਸ ਲੱਖ ਦੇ ਕੌਣ ਸਾ ਹਸਪਤਾਲ ਤੁਹਾਡਾ ਪੰਜਾਬ ਦਾ ਕਾਰਡ ਸਵੀਕਾਰ ਕਰੇਗਾ? ਕਿਉਂਕਿ ਉਸ ਹਸਪਤਾਲ ਨੂੰ ਪਤਾ ਹੈ ਕਿ ਪੈਸੇ ਕਦੀ ਆਣੇ ਨਹੀਂ। ਨੰਬਰ ਦੋ, ਕਿਉਂਕਿ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਆਣੀ ਆਉਣ ਵਾਲੀ ਹੈ, ਇਹਨਾਂ ਨੇ ਉੱਥੇ ਸ਼ੁਰੂ ਕੀਤਾ ਹੈ ਕਿਉਂਕਿ ਉਹਨੂੰ ਪਤਾ ਹੈ ਬਾਈ ਇਲੈਕਸ਼ਨ ਆ ਰਹੀ ਹੈ, ਇਸ ਕਰਕੇ ਮੈਂ ਉੱਥੇ ਸ਼ੁਰੂ ਕਰਾਂ ਕਿ ਲੋਕਾਂ ਨੂੰ ਹੁਣ ਕੀ ਕਰ ਰਿਹਾ, ਕਾਰਡ ਪਹਿਲੇ ਕਿਹੜੇ ਆਪਣੀ ਵੈਰੀਫਿਕੇਸ਼ਨ ਕਰਾਓ, ਆਧਾਰ ਕਾਰਡ ਲੈ ਕੇ ਆਓ, ਫਲਾਣਾ ਕਾਰਡ ਲੈ ਕੇ ਆਓ, ਤੁਹਾਡੀ ਵੈਰੀਫਿਕੇਸ਼ਨ ਹੋਗੀ। ਇਹ ਤਿੰਨ ਮਹੀਨੇ ਵੈਰੀਫਿਕੇਸ਼ਨ ਤੇ ਲੱਗ ਜਾਣੀ ਹੈ।
ਉਹਦੇ ਵਿੱਚ ਹੀ ਇਲੈਕਸ਼ਨ ਆ ਜਾਊਗਾ। ਉਹ ਕਹੇਗਾ ਹੁਣ ਮੈਂ ਇਲੈਕਸ਼ਨ ਤੋਂ ਬਾਅਦ ਲਾਗੂ ਕਰਾਂਗਾ। ਇਹ ਸਿਰਫ ਡਾਮਾਡੋਲ ਦੀ ਸਰਕਾਰ ਹੈ, ਐਡਵਰਟਾਈਜ਼ਿੰਗ ਔਰ ਗੁੰਮਰਾਹ ਕਰਨ ਦੀ ਸਰਕਾਰ ਹੈ। ਤੇ ਇਸ ਕਰਕੇ ਇਹਨਾਂ ਦੀ ਗੱਲਾਂ 'ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਨਾ ਆਈਏ ਔਰ ਜੋ ਮੁੱਖ ਮੁੱਦਾ ਸੀ ਜੀ ਐਸ ਟੀ ਦਾ, ਉਸ ਗੱਲ ਨੂੰ ਪਲੀਜ਼ ਆਪਾਂ ਹਾਈਲਾਈਟ ਕਰੀਏ।